ਪ੍ਰਧਾਨ ਜੀ, ਜਿਹੜਾ ਮੋਰਚਾ ਇਹ ਅੱਜ ਸਾਢੇ ਛੇ ਮਹੀਨਿਆਂ ਤੋਂ ਉੱਪਰ ਉਹ ਪਹੁੰਚ ਗਿਆ, ਮਤਲਬ ਕੀ ਸਥਿਤੀ ਦੇ ਵਿੱਚ ਮੋਰਚਾ ਹੁਣ ਇਹ?
ਮੋਰ ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ, ਕਿਉਂਕਿ ਜਿਹੜਾ ਮੋਰਚਾ ਹੈ, ਇਹਦੇ ਵਿੱਚ ਪਹਿਲਾਂ ਕੰਮ ਧੰਦੇ ਕਾਰਨ ਕੁਝ ਘੱਟ ਘੱਟ ਗਿਆ ਜੀ। ਹੁਣ ਪੂਰੇ ਇੱਧਰੋਂ ਵੀ ਦੇਖੋ ਲੋਕ ਫਿਰਦੇ ਆ, ਇੱਧਰ ਵੀ ਲੋਕ ਫਿਰਦੇ ਆ। ਪੂਰਾ ਮੋਰਚਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਹੈ। ਮੋਰਚਾ ਜਿਹੜਾ ਜਿਵੇਂ ਇਹ ਵੀਰ ਆ ਗੁਰਮੀਤ ਸਾਡੇ ਨਾਲ ਖੜਾ ਹੈ, ਇਹ ਜਿਹੇ ਵੀਰਾਂ ਦੇ ਕਰਕੇ ਹੀ ਮੋਰਚਾ ਜਿੱਤਿਆ ਜਾਣਾ। ਜਿੱਦੇ ਤੋਂ ਲੈ ਕੇ ਮੰਨ ਲਓ ਤੇਰਾਂ ਤਰੀਕ ਤੋਂ ਇੱਥੇ ਹੀ ਹੈ ਇਹ। ਇਹ ਵੀਰ ਤੜਕੇ ਪਹਿਲਾਂ ਦੁੱਧ ਦੀ ਸੇਵਾ ਕਰਦਾ, ਉਦੋਂ ਬਾਅਦ ਆ ਹੁਣ ਵੀ ਆਹ ਕਿਸੇ ਦੀ ਲਾਈਟ ਖਰਾਬ ਹੈ, ਲਾਈਟ ਠੀਕ ਕਰਨ ਜਾ ਰਿਹਾ। ਇਹਦਾ ਪੁੱਤਰ ਵੀ ਨਾਲ ਆ, ਸਾਰਾ ਪਰਿਵਾਰ ਇੱਥੇ ਹੀ ਹੈ। ਕਿਉਂਕਿ ਭਰਾਵੋ, ਜਿਹੜਾ ਮੋਰਚਾ ਜਜ਼ਬਿਆਂ ਨਾਲ ਜਿੱਤਿਆ ਜਾਂਦਾ, ਐਵੇਂ ਨਹੀਂ ਘਰਾਂ ਦੇ ਵਿੱਚ ਬੈਠ ਕੇ ਜਿੱਤਿਆ ਜਾਂਦਾ। ਇਹ ਵੀਰ ਦੀ ਬਹੁਤ ਵੱਡੀ ਸੇਵਾ ਹੈ। ਮੰਨ ਲਓ ਆਥਣੇ ਅੱਗੇ ਲੰਗਰ ਲੈ ਕੇ ਆਉਂਦੇ ਹੁੰਦੇ ਗੁਰਦੁਆਰਾ ਸਾਹਿਬ ਤੋਂ, ਲੰਗਰ ਵੀ ਲੈ ਕੇ ਆਉਂਦੇ, ਲੰਗਰ ਸਾਰੇ ਮੋਰਚੇ ਦੇ ਵਿੱਚ ਵਰਤਾਉਣਾ, ਜਿੰਨਾ ਵੀ ਮੰਨ ਲਓ ਕੰਮ ਹੈ ਸਾਰੇ ਦੇ ਵਿੱਚ ਐ ਪੂਰੀ ਡਿਊਟੀ ਨਿਭਾਉਣੀ ਹੈ। ਹਰ ਵਕਤ ਇਹ ਇੱਥੇ ਹੀ ਰਹਿੰਦਾ। ਜਿੱਦਾਂ ਤੇਰਾਂ ਤਰੀਕ ਤੋਂ ਲੈ ਕੇ ਮੋਰਚਾ ਚੱਲਿਆ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਜਿਵੇਂ ਅੱਗੇ ਵੀ ਆਪਾਂ ਵੱਡੇ ਇਕੱਠ ਕੀਤੇ ਨੇ, ਉਹ ਉਵੇਂ ਜਿਵੇਂ ਹੁਣ ਆਪਾਂ ਫੇਰ ਆ ਜਿਹੜਾ ਇਕੱਤੀ ਤਰੀਕ ਨੂੰ ਹੈ, ਇਹ ਪੂਰਾ ਭਰਵਾਂ ਬੱਸਾਂ ਕੀਤੀਆਂ ਵੀਆਂ ਨੇ, ਪੂਰਾ ਭਰਵਾਂ ਇਕੱਠ ਕਰਨਾ। ਸਰਕਾਰ ਝੁਕੀ ਵੀ ਹੈ। ਸਰਕਾਰ ਭਰਾਵੋ, ਜਿਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹ ਜਹਾਜ਼ ਦੇ ਵਿੱਚ ਸਫ਼ਰ ਕਰਨ ਜਾ ਰਹੇ ਸੀਗੇ, ਉਹਨਾਂ ਦੀਆਂ ਕਿਰਪਾਨਾਂ ਲਹਾਉਣ ਦੀ ਗੱਲ ਕੀਤੀ ਗਈ ਹੈ ਬਈ ਆਪਣੇ ਸ਼੍ਰੀ ਸਾਹਿਬ ਲਾਹ ਕੇ ਤੁਸੀਂ ਜਹਾਜ਼ ਦੇ ਵਿੱਚ ਸਫ਼ਰ ਕਰ ਸਕਦੇ ਹੋ, ਨਹੀਂ ਕਰਦੇ, ਕਿਉਂਕਿ ਪਹਿਲਾਂ ਵੀ ਲੋਕ ਸਫ਼ਰ ਕਰਦੇ ਹੀ ਨੇ। ਕਿਉਂਕਿ ਜਿਹੜੀ ਮੋਦੀ ਸਰਕਾਰ ਹੈ ਪੂਰੀ ਡਰੀ ਵੀ ਆਪਾਂ ਤੋਂ, ਉਹਨੂੰ ਐਂ ਵੀ ਕਿਸੇ ਨਾ ਕਿਸੇ ਲੋਟ ਮੋਰਚਾ ਫੇਰ ਕਰੀਏ। ਭਰਾਵੋ, ਆਪਣਾ ਮੋਰਚਾ ਪੂਰੀ ਜਿੱਤ ਦੇ ਵਿੱਚ ਜਾ ਰਿਹਾ। ਇਹਦਾ ਗੁਰਮੀਤ ਸਿੰਘ ਦਾ ਪੁੱਤਰ ਖੜਾ ਸਾਡੇ ਨਾਲ, ਪੂਰਾ ਪਰਿਵਾਰ ਇੱਥੇ ਆ, ਪੂਰੀ ਸੇਵਾ ਕਰੀ ਆ ਵੀਰ ਨੇ। ਕਿਉਂਕਿ ਭਰਾਵੋ, ਜਜ਼ਬੇ ਨਾਲ ਮੋਰਚੇ ਜਿੱਤੇ ਜਾਂਦੇ ਆ। ਧੰਨਵਾਦ ਹੈ ਇਹੋ ਜਿਹੇ ਵੀਰਾਂ ਦਾ ਜਿਨ੍ਹਾਂ ਦੇ ਸਿਰ ਤੇ ਮੋਰਚਾ ਚੱਲਦਾ। ਮੈਂ ਇਹਨੂੰ ਵੀਰ ਨੂੰ ਕਹਿੰਦਾ ਵੀ ਆਹ ਮੋਰਚਾ ਦਿਖਾ, ਇੱਧਰੋਂ ਵੀ ਇੱਧਰ ਵੀ ਆ। ਪੂਰੇ ਦੇਖੋ ਉੱਥੇ ਲੰਗਰ ਚੱਲ ਰਿਹਾ, ਪੂਰਾ ਜ਼ੋਰਾਂ ਤੇ ਚੱਲ ਰਿਹਾ ਮੋਰਚਾ।
ਤੇ ਪ੍ਰਧਾਨ ਜੀ, ਹੁਣ ਅਗਲਾ ਜਿਹੜਾ ਹੈਗਾ ਇਕੱਤੀ ਤਰੀਕ ਦਾ ਪ੍ਰੋਗਰਾਮ ਜਿਹੜਾ ਹੋਣ ਲੱਗਿਆ ਇੱਥੇ ਮੋਰਚਿਆਂ ਦੇ ਵਿੱਚ, ਸ਼ੰਭੂ ਬਾਰਡਰ ਤੇ ਵੀ ਲੱਗਿਆ ਹੋਇਆ, ਖਨੌਰੀ ਬਾਰਡਰ ਤੇ ਵੀ ਲੱਗਿਆ, ਰਤਨਪੁਰੇ ਵੀ ਲੱਗਿਆ ਹੋਇਆ, ਉਹਦੇ ਵਿੱਚ ਕਿੰਨਾ ਇਕੱਠ ਤੁਸੀਂ ਕਹਿੰਦੇ ਵੀ ਹੋਊਗਾ?
ਉਹਦੇ ਵਿੱਚ ਪੂਰਾ ਇਕੱਠ ਹੋਊਗਾ, ਲੋਕ ਲੱਖਾਂ ਦੀ ਗਿਣਤੀ 'ਚ। ਹੁਣ ਮੰਨ ਲਓ ਵੀ ਜਿਵੇਂ ਸਾਡੇ ਪਿੰਡੋਂ ਵੀ ਬੱਸ ਆਉਣੀ ਆ, ਹੋਰ ਵੀ ਜਿੰਨੇ ਆਪਣੇ ਪਿੰਡ ਨੇ ਸਾਰਿਆਂ ਦੇ ਬੱਸਾਂ ਭਰ ਕੇ ਆਉਣੀਆਂ। ਉਹ ਜਿਹੜੇ ਪਿੰਡਾਂ ਦੇ ਵਿੱਚ ਪਿੱਛੇ ਲੋਕ ਨੇ, ਕੱਲ੍ਹ ਮੈਂ ਗਿਆ ਪਿੰਡਾਂ ਦੇ ਵਿੱਚ, ਉੱਥੇ ਮੀਟਿੰਗ ਕਰਾਈ ਆ, ਉੱਥੇ ਉਹ ਲੋਕ ਕਹਿ ਰਹੇ ਨੇ ਵੀ ਯਾਰ ਮੈਂ ਵੀ ਜਾਣਾ, ਮੈਂ ਵੀ ਜਾਣਾ। ਮੰਨ ਲਓ ਵੀ ਪੂਰੀਆਂ ਬੱਸਾਂ ਭਰ ਭਰ ਕੇ ਆਉਣਗੀਆਂ, ਇੱਕ ਇੱਕ ਬਲਾਕ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਆਉਣੇ ਆ। ਪੂਰਾ ਇਕੱਠ ਹੋਊਗਾ, ਪੂਰਾ ਜਾਣੀ ਐ ਜਮਾ ਮੋਰਚਾ ਜਿਵੇਂ ਤੇਰਾਂ ਤਰੀਕ ਨੂੰ ਭਰਿਆ ਵਾ ਸੀ, ਉਦੋਂ ਵੀ ਵੱਡਾ ਇਕੱਠ ਹੋਣਾ। ਕਿਉਂਕਿ ਹੁਣ ਜਿਹੜੇ ਲੋਕ ਨੇ, ਪਹਿਲਾਂ ਲੋਕਾਂ ਨੂੰ ਕੰਮ ਧੰਦਾ ਸੀ, ਹੁਣ ਮੰਨ ਲਓ ਆਹ ਮੀਂਹ ਵੀ ਪੈ ਗਿਆ, ਹੁਣ ਪਦਾਨਾ ਪਦੂਨਾ ਪਾ ਕੇ ਝੋਨੇ ਦੇ ਵਿੱਚ ਹੁਣ ਵਿਹਲੇ ਆ। ਹੁਣ ਸਾਰੇ ਲੋਕ ਕਹਿ ਰਹੇ ਆ ਵੀ ਅਸੀਂ ਇੱਥੇ ਵੱਧ ਤੋਂ ਵੱਧ ਆਉਣ ਨੂੰ ਤਿਆਰ ਆ। ਮੋਰਚਾ ਪੂਰਾ ਭਰੂਗਾ ਤੇ ਇਕੱਤੀ ਤਰੀਕ ਨੂੰ।
ਧੰਨਵਾਦ ਜੀ।